ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਵੀਡੀਓ ਅਸਲ ਵਿੱਚ ਜਿਹੜੀ ਵੀਡੀਓ ਸ਼ੁਰੂ ਹੋਈ ਵੀ ਉਹ ਸਵੇਰ ਦੀ ਆ ਜੀ, ਤੇ ਆਹ ਜਿਹੜਾ ਮੂਹਰੇ ਵਾਲਾ ਪਾਰਟ ਆ ਜਿੱਥੇ ਸਤਿ ਸ੍ਰੀ ਅਕਾਲ ਬੁਲਾਈ ਆ ਜੀ ਮੈਂ, ਇਹ ਮੈਂ ਲੱਗਿਆ ਸ਼ਾਮ ਨੂੰ ਬਣਾਉਣਾ, ਹਨਾ। ਚੱਕਰ ਹੋ ਗਿਆ ਜੀ ਇਦਾਂ, ਕਈ ਵਾਰੀ ਮੰਨ ਲਓ ਵੀ ਕੰਟੈਂਟ ਕੋਈ ਇਹੋ ਜਿਹਾ ਮੂਹਰੇ ਹੀ ਮਿਲ ਜਾਂਦਾ ਨਾ, ਫਿਰ ਐਟ ਏ ਟਾਈਮ ਕੈਮਰਾ ਖੋਲ੍ਹਣਾ ਪੈ ਜਾਂਦਾ। ਤੇ ਸਵੇਰੇ ਮੰਮੀ ਨੇ ਭਾਈ ਧਰੇ ਹੋਏ ਤੇ ਜੀ ਚੌਲ ਪੀਲੇ, ਹਨਾ, ਉਹ ਬਣਾਏ ਕਿਸੇ ਨਵੇਂ ਜਿਹੇ ਢੰਗ ਨਾਲ ਆ। ਮੈਨੂੰ ਮਤਲਬ ਉਹ ਉੱਦਾਂ ਨਹੀਂ ਤੇ ਬਣਾਉਣੇ ਆਉਂਦੇ, ਵੈਸੇ ਤਾਂ ਮੈਂ ਬਣਾ ਲੈਂਦਾ ਚੌਲ ਚੂਲ, ਉੱਦਾਂ ਨਹੀਂ ਤੇ ਬਣਾਉਣੇ ਆਉਂਦੇ। ਤੇ ਮੈਂ ਕਿਹਾ ਵੀ ਇਸ ਚੀਜ਼ ਤਾਂ ਯਾਰ ਸ਼ੂਟ ਕਰਨੇ ਵਾਲੀ ਆ ਨਾ, ਬਾਕੀ ਵੀ ਕਿਸੇ ਨੂੰ ਜੇ ਭੈ- ਭੈਣਾਂ ਨੂੰ ਭਾਈ ਕਈਆਂ ਨੂੰ ਨਹੀਂ ਉੱਦਾਂ ਬਣਾਉਣੇ ਆਉਂਦੇ ਹੋਵੇ, ਜਲਦੀ ਬਣਾਉਣੇ ਜੇ ਕਿਸੇ ਨੇ ਜਲਦੀ ਤਿਆਰ ਕਰਨੇ, ਪੀਲੇ ਚੌਲ ਹੁੰਦੇ ਜਿਹੜੇ, ਵਿੱਚ ਪਾਇਆ ਵਾ ਤਾਂ ਜੀ ਆਲੂ, ਪਿਆਜ਼, ਟਮਾਟਰ, ਮਟਰ ਤਾਂ ਮੁੱਕ ਗਏ ਤੇ ਹੋਰ ਕੁਛ ਖਾਸਾ ਕੁਛ, ਹਨਾ। ਬਹੁਤ ਵਧੀਆ ਚੌਲ ਬਣੇ ਐਨ ਇੱਕ ਨੰਬਰ ਜੀ। ਤੇ ਉਹ ਚੀਜ਼ ਮਤਲਬ ਕੈਮਰੇ 'ਚ ਫਿਰ ਕੈਦ ਕਰਨ ਵਾਸਤੇ ਮੈਨੂੰ ਐਟ ਏ ਟਾਈਮ ਕੈਮਰਾ ਖੋਲ੍ਹਣਾ ਪਿਆ ਤੇ ਵੀਡੀਓ ਹੁਣ ਛੱਡਣ ਲੱਗੇ ਆ ਜੀ ਸ਼ਾਮੀ। ਤਾਂ ਕਰਕੇ ਮੈਂ ਕਿਹਾ ਚਲੋ ਮੂਹਰੇ ਭਾਈ ਸਤਿ ਸ੍ਰੀ ਅਕਾਲ ਵਾਲਾ ਪਾਰਟ ਆ ਜਿਹੜਾ ਇੱਕ ਇੱਕ ਬੰਦੇ ਨੂੰ ਸਮਝਾਉਣਾ ਵੀ ਕਿਆ ਕੁਛ ਆ ਵੀਡੀਓ 'ਚ, ਹਨਾ, ਉਹ ਚੀਜ਼ ਹੁਣ ਬਣਾਈ ਹੈ ਜੀ ਸ਼ਾਮੀ। ਤੇ ਉਧਰ ਮੱਝਾਂ ਦਾ ਕੰਮ ਲੇਟ ਹੋਇਆ ਵਾ, ਬਾਈ ਦੇ ਅੱਜ ਥੋੜ੍ਹੀ ਜਿਹੀ ਵੱਜ ਗਈ ਸੱਟ, ਬਾਈ ਪਰ ਸਾਡੇ ਪਰ ਗਰੋਏ ਆਇਆ ਰਹਿੰਦਾ, ਪਤਾ ਨਹੀਂ ਕਿਆ ਚੱਕਰ ਆ। ਅੱਜ ਟਰੈਕਟਰ ਦੀ ਉਂਗਲੀ, ਸੌਰੀ ਟਰੈਕਟਰ ਦੀ ਸੀਟ ਥੱਲੇ ਉਂਗਲੀ ਆ ਗਈ। ਉਹ ਟਰੈਕਟਰ ਚੱਲਦੇ ਚੱਲਦੇ ਵਿੱਚ ਬਾਈ ਸੀਟ ਥੱਲੋਂ ਕੱਪੜਾ ਕੱਢਣ ਲੱਗਿਆ, ਉਹ ਕਿਤੇ ਉੱਧਰ ਡੈਂਕਾ ਆ ਗਿਆ ਜੀ, ਹਲੌਲਾ ਕਹਿ ਦਿੰਦੇ ਜਿਹਨੂੰ, ਹਲੌਲੇ ਵਿੱਚ ਜਦ ਟਰੈਕਟਰ ਵੱਜਿਆ ਉਹ ਸੀਟ ਥੱਲੇ ਚਲ ਗਈ। ਉੱਪਰ ਬੈਠਾ ਤਾਂ ਬਾਈ, ਉਹ ਥੱਲੇ ਹੱਥ ਪਾਇਆ ਹੋਇਆ ਦਾ ਕੱਪੜਾ ਕੱਢਣੇ ਨੂੰ ਸੀਟ ਦੇ ਥੱਲੇ, ਉਹ ਸੀਟ ਪਤਾ ਨਹੀਂ ਹੁਣ ਕਾਹਦੇ ਥੱਲੇ ਉਂਗਲੀ ਆਈ ਕਾਹਦੇ ਥੱਲੇ ਨਹੀਂ, ਉਂਗਲੀ ਪਰ ਥੋੜ੍ਹੀ ਜਿਹੀ ਸੱਟ ਵੱਜ ਗਈ। ਤੇ ਮੈਂ ਯਾਰ ਬਿੱਟੂ ਇਹ ਲੱਗੇ ਹੋਏ ਆ ਜੀ ਚੋਣ ਮੱਝਾਂ, ਤੇ ਲੇਟ ਹੋ ਗਏ ਥੋੜ੍ਹਾ ਜਿਹਾ, ਹਨਾ। ਤੇ ਚਲੋ ਤੁਸੀਂ ਦੇਖੋ ਵੀਡੀਓ, ਕਰੋ ਇੰਜੋਏ, ਅਸੀਂ ਵੀ ਨਿਬੇੜੀਏ ਜੀ ਕੰਮ ਆਪਣਾ। ਠੀਕ ਹੈ ਜੀ। ਲਓ ਜੀ, ਆਹ ਤਾਂ ਨਵਾਂ ਹੀ ਕੰਮ ਦੇਖਿਆ ਭਾਈ, ਆਹ ਪਤਾ ਨਹੀਂ ਕਿਆ ਲੱਗਿਆ ਵਾ ਰਿੱਝਣ ਹੈ, ਇਹ ਕਿਆ ਚੀਜ਼ ਆ, ਦੇਖੀ ਤਾਂ ਸਹੀ ਮਾੜਾ ਜਿਹਾ। ਉਹ ਥੋੜੀ ਲੈ, ਇਹਦਾ ਬਚਦਾ ਕੋਈ ਹੈ ਹੀ ਨਹੀਂ।
ਵਿੱਚ ਹੋਊਗਾ ਜੇ ਪਾਉਂਗਾ ਤਾਂ ਹੀ ਹੋਊਗਾ।
ਇਹ ਟਮਾਟਰ ਵੀ ਹੈਗੇ ਆ, ਪਿਆਜ਼ ਵੀ ਹੈਗੇ ਆ, ਮਿਰਚਾਂ ਵੀ ਹੈਗੀਆਂ, ਆਦਾ ਵੀ ਹੈਗਾ ਹੈਂ। ਤੇ ਹੋਰ ਕਿਆ ਕਿਆ ਭਾਈ?
ਉਹ ਚ ਕਿਆ ਬਣਨਾ ਇਹ?
ਹੋਰ ਉਹਦਾ ਗਰਮ ਪਈ ਕਰਤੀ। ਹੋਰ ਕਿਆ ਕਿਆ ਇਹ ਵਿੱਚ ਭਾਈ? ਐਟਮਾਂ ਤਾਂ ਤਕਰੀਬਨ ਸਾਰੀਆਂ ਹੈਗੀਆਂ ਮੰਮੀ। ਇਹ ਚੱਕਰ ਕਿਆ ਇਹ ਬਣਨਾ ਕਿਆ ਇਹ ਹੈ, ਪਰ ਕੱਲੀਆਂ ਹੀ ਆਹੀ ਤੜਕੇ ਵਾਲਾ ਹੀ ਸਮਾਨ ਆ, ਵਿੱਚ ਪਾਣੀ ਆ।
ਬਸ ਹੋਰ ਦੱਸ ਦੇ ਫੇ ਕਿਆ ਬਣਨਾ।
ਹਾਂ ਨਹੀਂ ਹੁਣ ਮੰਨ
ਬਣਾਣੇ ਅਸੀਂ ਚੌਲ।
ਅੱਛਾ, ਚੌਲ।
ਹਾਂ, ਇਹ ਬਣਾਉਣੇ ਚੌਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਇਹ ਚੌਲ ਬਣਨੇ ਆ।
ਹਾਂ, ਇਹ ਬਣਾਉਣੇ ਅੱਜ ਨੂਣ ਵਾਲੇ ਚੌਲ।
ਚੌਲ ਇਦਾਂ ਬਣਦੇ?
ਹੋਰ ਕਿਆ।
ਅੱਛਾ।
ਅਸੀਂ ਆਲੂ ਪਾਉਣੇ, ਉਹ ਇਕੱਠੇ ਪਾ ਦੇਣੇ ਸਾਰੇ।
ਅੱਛਾ, ਵਿੱਚ ਆਲੂ ਪੈ ਜਾਣੇ।
ਹਾਂ, ਅਸੀਂ ਪਾਣੀ ਤਾਂ ਉਹ ਕਰਤਾ ਵੀ ਛੇਤੀ ਰਿੱਝ ਜੂਗੇ।
ਹਾਂ ਹਾਂ।
ਥੋੜਾ ਜਿਹਾ ਪਾਣੀ ਪਾਤਾ ਵੀ ਚੱਲ ਮਾੜਾ ਜਿਹਾ ਹੋ ਜਾਊਗਾ ਗਰਮ ਜਿਹਾ ਛੇਤੀ।
ਹੂੰ ਹੂੰ।
ਅਸੀਂ ਜਾਣਾ ਗੁਰਦੁਆਰੇ ਨੂੰ ਫਿਰ।
ਅੱਛਾ, ਅੱਜ ਸੰਗਰਾਂਦ ਦਾ ਦਿਹਾੜਾ ਭਾਈ।
ਸੰਗਰਾਂਦ ਦਾ ਦਿਹਾੜਾ ਅੱਜ ਭਾਈ। ਅਸੀਂ ਕਿਹਾ ਚੱਲ ਮਾੜਾ ਜਿਹਾ ਪਾਣੀ ਫਿਰ ਛੇਤੀ ਰਿੱਝ ਜੂਗੇ ਚੌਲ ਵੀ ਜੇ।
ਹਾਂ। ਆ ਜੰਨੇ ਨੂੰ ਚਲੋ ਆਏ, ਜੰਨੇ ਜੰਨੇ ਨੂੰ ਤੁਸੀਂ ਆਣਾ, ਜੰਨੇ ਨੂੰ ਰਿੱਝ ਲੈਣੇ ਕਿ ਨਹੀਂ?
ਹਾਂ, ਨਾ ਨਾ, ਬਣਾ ਕੇ ਜਾਣਾ,
ਹਾਂ। ਅੱਛਾ, ਬਣਾ ਕੇ ਜਾਣੇ ਆ।
ਬਣਾ ਕੇ ਜਾਣਾ ਐ ਥੋੜੋ ਵੀ ਧਰ ਕੇ ਚੱਲ ਜਾਣਾ, ਇਹ ਤਾਂ ਸੜ ਜੂਗੇ ਸਾਰੇ, ਲੱਗ ਜਾਣੇ ਥੱਲੇ।
ਠੀਕ ਆ, ਠੀਕ ਆ। ਹਾਂ। ਠੀਕ ਆ, ਠੀਕ ਆ।
ਇਹ ਤਾਂ ਹੁਣ ਬਣਾ ਕੇ ਤਾਂ ਫਟਾਫਟ ਪਾਣੀ ਦਿੱਤਾ ਧਰਿਆ ਵਾ ਵੀ ਗੈਲ ਲੱਗਦੀ ਹੁਣ ਇਹ ਚ ਚੌ ਚੌਲ ਪਾ ਦੇਣੇ, ਆਲੂ ਪਾ ਦੇਣੇ।
ਹਾਂ
ਉਹ ਤਾਂ ਵੈਸੇ ਪਹਿਲਾਂ ਆਲੂ ਪਾਉਂਦੇ ਆ ਵੀ ਜਾਂ ਮਸਾਲਾ ਪਾਉਂਦੇ ਜਦੇ ਆਲੂ ਪਾ ਦੇਣੇ, ਉਹ ਤਾਂ ਮਸਾਲੇ ਦੇ ਬਾਅਦ ਫੇਰ ਚੌਲ ਪਾਉਂਦੇ ਆ।
ਹਾਂ ਹਾਂ ਹਾਂ। ਹੂੰ ਹੂੰ।
ਹੁਣ ਅਸੀਂ ਬਣਾਉਣਾ ਨਵਾਂ ਸਿਸਟਮ ਕਰਿਆ
ਨਵਾਂ ਸਿਸਟਮ ਕਰਿਆ।
ਵੀ ਹੁਣ ਇਹ 'ਚ ਆਲੂ ਚੌਲ ਪਾ ਦੇਣੇ ਆ,
ਠੀਕ। ਲਓ, ਇਹਦੇ 'ਚ ਪੈ ਗਏ ਜੀ ਹੁਣ ਚੌਲ,
ਨਾਲੇ ਪਾ ਦੇਣੇ ਆਲੂ ਧੋ ਕੇ।
ਨਾਲੇ ਪਾ ਦੇਣੇ ਆ।
ਪਾਣੀ ਹੋ ਗਿਆ ਥੋੜਾ ਜਿਹਾ ਗਰਮ, ਛੇਤੀ ਰਿੱਝ ਜੂਗੇ।
ਹਾਂ, ਆਹੋ, ਸੌਖਾ ਕੰਮ ਨਿਬੜ ਜੂ।
ਨਹੀਂ ਪਾਣੀ ਅਸੀਂ ਬਾਅਦ ਚ ਪਾਉਣਾ ਤਾਂ। ਹਾਂ, ਪਾਣੀ ਹੋਰ ਪਾਉਣਾ ਹਜੇ ਥੋੜਾ ਜਿਹਾ, ਚੱਲ ਫਾਇਦਾ ਹੋ ਗਿਆ ਹੁਣ ਇਹਦਾ।
ਹਾਂ, ਫਾਇਦਾ ਹੋ ਗਿਆ ਭਾਈ। ਲਓ ਜੀ, ਚੌਲ ਰਲ ਗਏ।
ਲੈ ਹੁਣ ਚੌਲ ਪਾਉਣੇ ਆ।
ਹੁਣ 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 ਠੰਡਾ ਹੋ ਗਿਆ ਕੰਮ, ਪਹਿਲਾਂ ਦੇਖ ਲਾ ਯਾਰ ਰੱਜਣ ਲੱਗਿਆ।
ਹਾਂ, ਉਹੀ ਤਾਂ ਹੈ, ਤਾਂ ਫਿਰ ਤਾਂ ਹੀ ਮੈਂ ਕਿਹਾ ਵੀ ਪਾਣੀ ਟਾਈਮ ਵੱਜ ਜਾਣਾ, ਜ਼ਿਆਦਾ ਪਾਣੀ ਪੈਣਾ ਨਾ ਫਿਰ।
ਉਹੀ ਸਮਝ ਲੈ ਟਾਈਮ ਬਚ ਜਾਣਾ ਆਪਣਾ। ਹੂੰ
ਪਾਣੀ ਆਇਆ ਵੀ ਹੁਣ ਜੇ ਗਰਮ ਪਿਆ ਹੋਊਗਾ ਵਿੱਚ ਦੂਆ ਉਹ ਛੇਤੀ ਇੱਥੇ ਪੈ ਜਾਊਗਾ
ਹੂੰ, ਇਹ ਵੀ ਚੱਕਰ ਆ।
ਹੈ ਨਾ, ਨੂਨ ਵੀ ਨਹਾਉਣੀ ਆ ਫਿਰ।
ਇਹ ਫੇਰ ਮੰਮੀ ਜਿਹੜਾ ਪਾਣੀ ਹੈ ਇਹ ਸਾਰਾ, ਇਹ ਪਾਣੀ ਸੋਖਤਾ ਹੋ ਜਾਊਗਾ ਆ ਜਿੰਨਾ ਪਾਣੀ ਫਿਰਦਾ ਆਹ ਸਾਰਾ ਹੀ।
ਹੋਰ ਹਾਂ ਹਾਂ, ਹਜੇ ਤਾਂ ਪਾਣੀ ਹੋਰ ਪਊਗਾ ਥੋੜਾ ਜਿਹਾ।
ਅੱਛਾ, ਆਲੂ ਆ ਗਏ ਇਹਦੇ ਚ ਹੈ।
ਹੂੰ, ਹੁਣ ਆਲੂ ਪਾ ਦੇਣੇ।
ਵਾਹ ਵੀ ਵਾਹ।
ਹੁਣ ਇਹਨੇ ਸੋਖਤਾ ਕਰ ਦੇਣਾ ਪਾਣੀ ਚੌਲਾਂ ਨੇ ਪਾਣੀ।
ਉਹ ਪਰ ਇੱਕ ਗੱਲ ਆ, ਪੀਲੇ ਚੌਲ ਸਵਾਦ ਬਹੁਤ ਲੱਗਦੇ ਮੰਮੀ, ਹਨਾ?
ਹੋਰ ਹਜੇ ਤਾਂ ਮਟਰ ਮੁੱਕ ਗਏ ਕੱਲ, ਨਹੀਂ ਮਟਰ ਪਾਣੇ।
ਹਾਂ, ਅੱਜ ਇਹ ਕਿਤੇ ਵਿੱਚ ਮਟਰ ਹੁੰਦੇ ਫਿਰ ਤਾਂ ਬਹਿ ਜਾ ਬਹਿ ਜਾ ਹੀ ਹੋ ਜਾਣੀ ਸੀ।
ਹੋਰ ਜ਼ਿਆਦਾ ਵਧੀਆ ਹੋ ਜਾਣੇ ਤੇ। ਹੋਰ ਚੱਲ ਕਿਤੇ ਕਿਤੇ ਬਗੈਰ ਮਟਰ ਤੋਂ ਵੀ ਖਾਣੇ ਚਾਹੀਦੇ ਆ।
ਹਾਂ, ਨਹੀਂ ਆਹੋ, ਚਲੋ ਕੋਈ ਗੱਲ ਨਹੀਂ, ਮਟਰਾਂ ਮਟਰਾਂ ਦਾ ਵੀ ਐਡਾ ਜ਼ਰੂਰੀ ਨਹੀਂ ਹੈ ਕੋਈ।
ਮਟਰਾਂ ਵਾਲੇ ਤਾਂ ਬਣਦੇ ਬਣਾਉਂਦੇ ਹੀ ਰਹਿੰਦੇ ਆ। ਹਾਂ, ਹੋਰ ਹੋਰ
ਪਾਣੀ ਹੋਰ ਪਾਤਾ ਮੰਮੀ।
ਤਾਂ ਹੀ ਫਿਰ ਆਲੂ ਨਹੀਂ ਪਾਏ, ਚੌਲ ਪਾਏ ਆ।
ਹੂੰ। ਅੱਛਾ,
ਪਾਣੀ ਮਾੜਾ ਜਿਹਾ ਪਾਇਆ ਵਾ, ਪੂਰਾ ਨਹੀਂ ਨਾ ਪਾਇਆ ਪਤਾ, ਹੁਣ ਪਿਆ ਪੂਰਾ ਲਾ।
ਪਾਣੀ ਲਓ ਜੀ। ਇਹ ਮਤਲਬ ਸਾਰਾ ਪਾਣੀ ਸੁੱਕ ਜਾਣਾ।
ਸਾਰਾ ਸੁੱਕ ਜਾਣਾ, ਚੌਲ ਬਣ ਜਾਣੇ, ਆਲੂ ਬਣ ਜਾਣੇ, ਸਾਰਾ ਪਾਣੀ ਸੁੱਕ ਜਾਣਾ ਇਹ ਵਿੱਚੇ
ਹਾਂ, ਜਦ ਤੱਕ ਸਾਰੀਆਂ ਚੀਜ਼ਾਂ ਬਣਨੀਆਂ, ਜਦ ਤੱਕ ਇਹ ਸੁੱਕ ਜਾਣਾ ਸਾਰਾ।
ਸੁੱਕ ਜਾਣਾ। ਹੋਰ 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 ਜਾਣ ਸੁੱਕ ਜਾਣਾ ਇਹ।
ਅੱਛਾ, ਇਹ ਵੀ ਸਿਸਟਮ ਆ ਹੈ।
ਹੂੰ
ਮੈਨੂੰ ਤਾਂ ਪਤਾ ਹੀ ਨਾ ਪੀਲੇ ਚੌਲ ਮੈਂ ਇਦਾਂ ਬਣਦੇ।
ਹੂੰ
ਮੈਂ ਤਾਂ ਐਂ ਤਾਂ ਮੈਂ ਕਿਹਾ ਵੀ ਦੂਈ ਤਰ੍ਹਾਂ ਹੀ ਜਿੱਦਾਂ ਉਬਾਲਾ ਜਿਹਾ ਦੇ ਕੇ ਪਾਣੀ 'ਚ ਬਸ ਚੱਲੀ ਆਏ ਆ ਵੀ ਜਿੱਦਾਂ ਟਾਈਮ ਦੀ ਬੱਚਤ ਹੋ ਜਾਂਦੀ ਹੈ ਨਾ।
ਹਾਂ ਹਾਂ, ਗਰਮ ਪਾਣੀ ਪਾ ਕੇ ਨਾ ਛੇਤੀ ਹੋ ਜਾਂਦਾ,
ਹਾਂ, ਟਾਈਮ ਬਚ ਗਿਆ ਆਪਣਾ ਮੰਨ ਲਓ।
ਟਾਈਮ ਬਚ ਗਿਆ ਹੁਣ।
ਹੂੰ।
ਅੱਧਾ ਪਤੀਲਾ ਵੀ ਨਹੀਂ ਪਿਆ, ਅੱਧੇ ਤੇ ਵੀ ਘੱਟ ਪਿਆ, ਐਵੇਂ ਕਿਲੋ ਕ ਪਾਣੀ ਪਿਆ ਹੋਰ।
ਹਾਂ ਹਾਂ ਹਾਂ
ਕਿਲੋ ਕੁ ਪਹਿਲਾਂ ਪਾਇਆ ਵਾ, ਡੇਢ ਕੁ ਕਿਲੋ ਬਸ ਉਹਦੇ ਵਿੱਚ ਹੁਣ ਬਣ ਜਾਣਾ।
ਹਾਂ।
ਉਧਰ ਉਧਰ ਭਾਈ ਨੂਰੂ ਸਾਡੀ ਨਹਾਉਣੇ ਨੂੰ ਤਿਆਰ ਆ, ਫਿਰ ਜਾਣਾ ਇਹਨਾਂ ਨੇ ਮੱਥਾ ਟੇਕਣ ਗੁਰਦੁਆਰਾ ਸਾਹਿਬ।
ਨੜਾ ਦੇ ਨੜਾ ਦੇ ਦਮ ਦੇ ਟਿੱਕ ਭੋਗ ਪੈ ਜਾਣਾ ਗੁਰਦਾਰੇ।
ਅੱਜ ਸੰਗਰਾਂਦ ਦਾ ਦਿਹਾੜਾ ਏ।
ਅੱਜ ਸੰਗਰਾਂਦ ਦਾ ਦਿਹਾੜਾ ਜਾ ਨਹੀਂ ਹੁੰਦਾ ਭਾਈ, ਹੁਣ ਟਾਈਮ ਨਹੀਂ ਲੱਗਦਾ ਹੈਗਾ, ਅਸਕੇ ਜਾਏ ਨਹੀਂ।
ਰੱਬ ਭਾਈ। ਹਾਂ ਬਿਲਕੁਲ ਬਿਲਕੁਲ।
ਬਹੁਤ ਬੋਤਲ ਕੱਢ ਕੇ।
ਲਓ ਜੀ ਬਾਈ, ਬਣ ਗਏ ਚੌਲ, ਹੈਂ ਬਣ ਗਈ ਗੱਲਬਾਤ ਐਨ।
ਹਾਂ,
ਦੇਖ ਲਓ ਕਿੰਨਾ ਪਾਣੀ ਤਾਂ ਵਿੱਚ।
ਮਟਰ ਚੌਲ।
ਮਟਰ ਨਹੀਂ ਪਾਪਾ ਜੀ ਅੱਜ, ਮਟਰ ਤਾਂ ਘਰ ਦੇ ਕਹਿੰਦੇ ਅੱਜ ਹੈ ਨਹੀਂ ਤੇ ਮਟਰ ਟਮਾਟਰ ਨਾ ਸੌਰੀ ਟਮਾਟਰ ਪਿਆਜ਼ ਆਲੂ ਹੈਂ।
ਹੂੰ। ਆਲੂ। ਚਲੋ।
ਲਓ ਭਾਈ ਚੌਲ ਹੋ ਗਏ ਤਿਆਰ, ਘਰ ਦੇ ਚਲ ਗਏ ਸਾਰੇ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ, ਹੁਣ ਆਪੇ ਪਾ ਕੇ ਖਾਣੇ ਪੈਣੇ ਆ।
ਅੱਜ ਅੱਜ ਕੱਲ੍ਹ ਚੌਲ ਠੀਕ ਆ, ਰੋਹੀ ਆ।
ਹਾਂ ਹੌਲਾ ਭੋਜਨ ਆ।
ਹੌਲਾ ਹੌਲਾ ਭੋਜਨ ਆ। ਹਾਂ, ਦਮ ਦੇ ਕੇ ਹਾਜ਼ਮ ਹੋ ਜਾਂਦੇ ਆ।
ਠੀਕ ਆ ਠੀਕ ਆ ਜੀ। ਹਾਂ ਇਹ ਤਾਂ ਹੈ।
ਹਾਂ।
ਚਲੋ ਫਿਰ ਹੁਣ ਛਕ ਲਈਏ ਪਹਿਲਾਂ ਪਾ ਕੇ।
ਹੋ।
ਆ ਤੁਹਾਨੂੰ ਪਤਾ ਕਿਆ
ਕਿਆ ਇਹ? ਇਹਦਾ ਮੈਨੂੰ ਤਾਂ ਤਰਬੂਜ ਜਿਹਾ ਹੀ ਲੱਗਦਾ। ਕਿਆ ਇਹ?
ਤਰਬੂਜ ਨਹੀਂ ਹੈਗਾ, ਇਸੇ ਕਹਤੇ ਹੈ ਹਦਵਾਣਾ।
ਹਾਂ ਹਦਬਾਣਾ
ਲੈ ਕੇ ਜਾਣਾ ਯਾਰ ਥੋੜਾ ਜਿਹਾ, ਵੈਸੇ ਹਲੇ ਇੱਕ ਪਿਆ, ਹਲੇ ਰਹਿਣ ਦੋ ਇਹਨੂੰ ਲੈ ਕੇ ਜਾਣ ਨੂੰ।
ਉਹ ਕਿਆ ਚੀਜ਼ ਹੁੰਦੀ? ਨਹੀਂ ਇਹ ਕਿ ਖਾਣੇ ਵਾਲੀ ਹੁੰਦਾ?
ਖਾਣ ਵਾਲਾ ਦੇਖੋ
ਤਰਬੂਜ ਦੀ ਬਰ ਤਰਬੂਜ ਦੀ ਉਹ ਵੈਰਾਈਟੀ ਆ ਇਹ।
ਤਰਬੂਜ ਇਹ ਕਹਿੰਦੇ ਆ, ਲੈ ਜਾਣ ਕੇ ਤੁਹਾਨੂੰ ਕਿਹਾ
ਹਾਂ
ਆ ਖਰਬੂਜਾ ਇਹ ਲੈ ਜਾਂਦੇ ਆਪਾਂ ਥੋੜਾ ਜਿਹਾ, ਕਿਉਂਕਿ ਆ ਤਾਂ ਤੁਸੀਂ ਲੈ ਕੇ ਆਉਂਦੇ ਰਹਿੰਦੇ ਆ।
ਖਰਬੂਜੇ ਦੇ ਜੰਨੇ ਆ।
ਠੀਕ ਆ, ਠੰਡਾ ਵੀ ਹੁੰਦਾ ਨਾਲੇ।
ਤਰਬੂਜ ਤਰਬੂਜ ਤਾਂ ਠੰਡਾ ਹੁੰਦਾ ਵਧੀਆ। ਤੇ ਇੱਧਰ ਪਏ ਆ ਔਲੇ, ਅੰਬ ਵੀ ਪਏ ਆ ਭਾਈ।
ਅੰਬ ਵੀ ਪਏ ਆ,
ਅੰਬ ਬੜੇ ਸੰਭਾਲ ਕੇ ਰੱਖੇ ਵੇ ਇਹਨਾਂ ਨੇ।
ਆਪਾਂ ਖੀਰੇ ਵੀ ਲੈ ਕੇ ਜਾਣੇ ਹੈਗੇ।
ਅੰਬ ਉਦਾਂ ਵਧੀਆ ਪਿਆ ਐਨ ਹਨਾ, ਬਿਲਕੁਲ ਫਰੈਸ਼ ਐਨ।
ਹੂੰ, ਲੈ ਜਾਣੇ ਥੋੜਾ ਜਿਹਾ
ਲਿਜਾਣੇ ਅੰਬ
ਲੈ ਜਾਂਦੇ ਥੋੜੇ ਜਿਹੇ। ਪਹਿਲਾਂ ਦੇਖੋ ਤਾਂ ਸਹੀ, ਮੇਰੀ ਗੱਲ ਤਾਂ ਸੁਣੋ। ਆ ਵੀ ਲੈ ਕੇ ਜਾਣੇ ਖੀਰੇ ਯਾਰ, ਖੀਰੇ ਇਸ ਵਾਰੀ ਥੋੜੇ ਜਿਹੇ ਜ਼ਿਆਦਾ ਪਵਾ ਲਓ।
ਕਿਆ ਖੀਰੇ ਵੀ ਲੈ ਲਾ ਭਾਈ, ਖੀਰੇ ਜੀ ਤੂੰ ਫੜਾਈ ਯਾਰ ਆ ਟੋਕਰੀ ਜੀ। ਇਹ ਬਾਈ ਬੰਦਾ ਪੱਕਾ ਸਾਡਾ ਸਬਜ਼ੀ ਵਾਲਾ ਜੀਤੂ।
ਕਿੰਨੇ ਦਾ ਯਾਰ?
ਪਾ ਲਾ ਖੀਰੇ, ਖੀਰੇ ਹੀ ਪਾਉਣੇ।
ਕਿਆ ਰੇਟ ਆ?
ਉਹ ਰੇਟ ਤਾਂ ਇਹਦੇ ਕਾ ਮੈਂ ਬਾਅਦ ਮਾ ਮੁਕਾ ਲੈਂਦਾ ਹੁੰਦਾ, ਤੂੰ ਪਾਉਣੇ ਵਾਲੀ ਗੱਲ ਕਰ। ਰੇਟ ਤਾਂ ਇਹਦੇ ਕਾ ਭਾਵੇਂ ਆਧਾਰ ਕਰ ਦਈਏ। ਪੱਕਾ ਬੰਦਾ ਸਬਜ਼ੀ ਵਾਲਾ ਇਹ।
ਦੋ ਕਿੱਲੋ
ਹੋਰ ਪਾ ਫਿਰ, ਦੋ ਹੋਣੇ ਨਹੀਂ ਹਜੇ। ਲੈ ਜੀ ਤੂੰ ਓਏ ਕਰੀ ਦੋ ਕਿੱਲੋ।
ਜੋਕੀ ਵੀਰੇ।
ਦੇਖ ਲਾ ਫੇ ਅੰਦਾਜ਼ਾ, ਦੋ ਪਾ ਦੇ।
ਨਹੀਂ, ਇਹ ਕਹਿੰਦੇ ਸੀ ਵੀ ਦੋ ਕਿੱਲੋ ਹੋਣੇ ਨਹੀਂ।
ਉਹ ਜਿਹੜਾ ਚੰਗਾ ਜਿਆਦਾ ਉਹ ਤਾਂ ਥੱਲੇ ਸਿੱਟਤਾ ਤੈਂ।
ਚੱਲ ਇਹਨੂੰ ਕੱਢ ਕੇ ਰੱਖ ਲੈ, ਟੋਕਰੀ ਦੇ ਦੇ।
ਟੋਕਰੀ ਦੇ ਦੇ ਯਾਰ। ਲੈ ਹੋਰ ਕਿਆ ਪਾਉਣਾ ਹੈ?
ਬੈਂਗਣ ਬੈਂਗਣ ਦਾ ਭੜਥਾ ਬਣਾਉਣਾ
ਚੱਲ ਜੀ
ਮੇਰੇ ਵਾਲੇ ਬੈਂਗਣ ਪਾਸ ਨਾ
ਬੈਂਗਣਾਂ ਦਾ ਭੜਥਾ ਦੇਖ ਕੇ ਭਾਈ
ਆਪਣੇ ਖਾ ਲੈਂਦੇ। ਪਹਿਲਾਂ ਮੈਨੂੰ ਦੱਸੋ, ਆਪਣੇ ਖਾ ਲੈਂਦੇ ਆ ਸਾਰੇ?
ਖਾ ਤਾਂ ਲੈਂਦੇ ਆ ਇਹ। ਇਹਦੇ ਚ ਕਈ ਵਾਰ ਤੇ ਦੇਖ ਕੇ ਕਈ ਵਾਰ ਉਹ ਹੁੰਦਾ ਸੁੰਡੀ ਜੀ ਲੱਗੀ ਵੀ।
ਕੁੰਡੀਆਂ ਵਾਲਾ ਨਹੀਂ ਹੈਗਾ ਇਹ, ਸਪੈਸ਼ਲ ਪਕਾਇਆ ਵਾ ਇਹਨਾਂ ਨੇ।
ਹਾਂ ਹਾਂ ਉਹ ਨਹੀਂ, ਕਈ ਵਾਰ ਹੁੰਦਾ ਏ। ਹਾਂ ਦੇਖ ਕੇ ਪਾ ਲਈਦਾ ਮਾੜਾ ਜਿਹਾ।
ਉਹ ਤਾਂ ਮੈਂ ਸਮਝ ਗਈ ਤੁਹਾਡੀ ਗੱਲ।
ਮੈਂ ਤਾਂ ਮੇਰੇ ਕੋਲ ਤਾਂ ਕਬੀਲਦਾਰੀ ਬਹੁਤ ਦੇਰ ਦੀ ਪਈ ਵੀ ਆ। ਮੈਂ ਤਾਂ ਮੈਨੂੰ ਤਾਂ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਸਬਜ਼ੀਆਂ ਸੁਬਜ਼ੀਆਂ ਲੈ ਜਾਂਦੇ ਨੂੰ ਬੱਧੇ।
ਕਿਆ ਰੇਟ ਆ?
ਉਹ ਰੇਟ ਕਰ ਲੈਣਾ ਤੂੰ।
ਚਾਲੀ ਰੁਪਏ ਕਿਲੋ ਇਹ ਵੀ। ਮੈਨੂੰ ਆਏ ਦੱਸੋ ਤੁਸੀਂ ਪਹਿਲਾਂ, ਇੱਕ ਟਾਈਮ ਦਾ ਬਣਾਉਣਾ ਕਿ ਦੋ ਟਾਈਮ ਦਾ ਵੀ ਇੰਨਾ ਕੁ ਬਹੁਤ ਆ?
ਹਾਂ, ਇੱਕ ਟਾਈਮ ਦਾ ਬਹੁਤ ਆ ਯਾਰ, ਬਹੁਤੇ ਜ਼ਿਆਦਾ ਵੀ ਸਵਾਦ ਨਹੀਂ ਲੱਗਦੇ।
ਬਹੁਤ ਆ।
ਹੋਰ ਕੁਛ ਲੈ ਲੈਂਦੇ ਆ। ਇੰਨੀ ਸਬਜ਼ੀ ਉਹ ਉਦੋਂ ਮੈਂ ਟਿੰਡੇ ਲੈ ਗਿਆ ਤਾਂ ਹੋ ਗਿਆ, ਬਣਾ ਲਏ ਤੇ ਹਜੇ ਬਣਾਉਣੇ ਆ ਫੇਰ ਉਹ ਵੀ ਪਏ ਘਰਾਂ।
ਬਣਾਉਣੇ ਆ।
ਇੱਕ ਯਾਰ ਮਟਰ ਨਾ, ਮਟਰ ਕਹਿੰਦੀ ਮਟਰ ਪਾ ਦੇ ਯਾਰ ਜੀਤੂ, ਡੇਢ ਕੁ ਕਿੱਲੋ।
ਆ ਟੋਕਰੀ ਦਿਓ ਮੈਨੂੰ।
ਕਿਆ ਪਾਉਣਾ ਹੋਰ?
ਜਨ ਮਟਰ ਪਾਉਂਦਾ ਭਾਈ। ਆ ਲੈ।
ਨਿੰਬੂ, ਨਿੰਬੂ ਪਾ ਲਾ, ਉਹ ਨਿੰਬੂ ਪਾਣੀ ਬਣਾ ਹੋ ਜਾਂਦਾ।
ਸੋਹਣੀ ਸਕੰਜ ਵੀ ਵੀ ਹੋ ਜਾਂਦੀ ਆ, ਘਰ ਪਈ ਹੁੰਦੀ ਆ।
ਹਾਂ ਹਾਂ ਹਾਂ,
ਕਿਆ ਰੇਟ ਆ?
ਅੱਧਾ ਕੁ ਕਿੱਲੋ, ਅੱਧਾ
ਚਾਲੀ ਪਾਈ
ਚਾਲੀ ਰੁਪਏ ਦੇ।
ਪਾਈਆ, ਅੱਧਾ ਕਿੱਲੋ ਪਾ ਲਾ, ਬਹੁਤ ਆ। ਢੇਲੇ ਜੇ ਹੋ ਜਾਂਦੇ ਫੇਰ ਲੈ ਜੂਗੇ। ਲਓ ਬਾਈ, ਸਬਜ਼ੀ ਨੂੰ ਸਾਰੀ ਨੂੰ ਇਹ ਅੱਗ ਲੱਗੀ ਪਈ ਆ।
ਮਿਰਚਾਂ ਵੀ ਲੈ ਕੇ ਜਾਣੀ ਹੈ।
ਮਿਰਚਾਂ ਵੀ ਕਰਦੇ ਯਾਰ ਜੀਤੂ,
ਕਿਆ ਰੇਟ ਆ?
ਵੀਹ ਦੀ ਪਾਈ ਪਾਈ ਕਿੰਨਾ ਅੱਧਾ ਕਿਲੋ?
ਅੱਧਾ ਕਿਲੋ ਪਾ।
ਅੱਧਾ ਕਿੱਲੋ ਕਰਦੇ। ਪਾਈਆ ਗੱਲ ਤਾਂ ਟੱਬਰ ਚ ਦਿਨੇ ਦੋ ਲੰਘਣੇ ਸਾਡੇ।
ਅਦਰਕ।
ਇੱਕ ਅਦਰਕ ਪਾ ਦੇ,
ਅੱਧਾ ਕਿਲੋ
ਹੂੰ ਕਿਆ ਰੇਟ ਆ ਉਹ?
ਅੱਧਾ ਕਿੱਲੋ ਹੀ ਕਰਦੇ ਉਹ ਵੀ,
ਵੀਹ ਦਾ ਪਾਈ।
ਪੰਜਾਹ ਦਾ ਅੱਧਾ ਕਿੱਲੋ।
ਪੰਜਾਹ ਦਾ ਕਰ।
ਮੇਤੇ ਪੁੱਛ ਲਾ ਰੇਟ ਤੂੰ। ਹੈ ਜੀਤੂ, ਇੱਧਰ ਰੇਟ ਰੱਤੇ ਰੱਟੇ ਪਏ ਆ। ਹਾਂ, ਇਹ ਪੂਰਾ ਪੂਰਾ ਹੀ ਪਾਇਆ ਘੱਟ ਆ। ਹਾਂ,
ਹੋਰ ਤਾਂ ਫਿਲਹਾਲ ਕੁਛ ਨਹੀਂ ਲੈ ਕੇ ਜਾਣਾ।
ਨਿੰਬੂ ਕਿੰਨੇ? ਅੱਧਾ ਕਿਲੋ ਬਹੁਤਾ।
ਹਾਂ, ਗਲਤੀ ਦੀ
ਗਲਤੀ ਤਾਂ ਚੱਲ ਹੈਗੀ ਦੀ ਭਲਾ, ਉਹ ਤਾਂ ਮੈਂ ਮੰਨਦਾ।
ਹਾਏ ਹੇ ਦਾਉ ਵਾਲੇ ਬਾਬੇ ਦੋ ਟਾਈਮ ਮਿਲਦੇ, ਬਾਬੇ ਆ ਦੋ ਟਾਈਮ ਮਿਲਦੇ।
ਪਤਾ ਗੱਲ ਕਿਆ, ਮੇਰੀ ਵੀ ਮਜ ਗੱਲ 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 ਹੁਣ ਮੇਰੀ ਵੀ ਸੁਣ ਲੈ।
ਅੱਜ ਰਵਿੰਦਰ ਨੇ ਆਪਣੀ ਗਲਤੀ ਮੰਨ ਲਈ।
ਦੇਖ ਹੁਣ ਬਾਈ ਹੈ ਨਹੀਂ ਤਾਂ ਮੈਂ ਚੋਂਦਾ ਦਾ ਡੰਗਰ ਰਾਤ ਹੋ ਕੱਲ ਹੋ ਗਏ ਵੇ ਤੇ ਲੇਟ ਹਨੇਰਾ ਹੋ ਗਿਆ ਤਾਂ
ਨਹੀਂ, ਉਹ ਗੱਲ ਠੀਕ ਆ ਤੁਹਾਡੀ, ਮੈਂ ਮੰਨਦੀ ਆ। ਬੰਦਾ ਏਦਾਂ ਕਹਿ ਸਕਦਾ, ਜੈਸਮੀਨ ਦੇਖ ਅੱਧਾ ਘੰਟਾ ਖੜ ਸਕਦੀ ਹੈ ਤਾਂ ਖੜ ਲਾ, ਮੈਂ ਤੇਰੀ ਬਣਵਾ ਦਿੰਦਾ।
ਤੈਂ ਗੱਲ ਤੈਂ ਤੈਂ ਮੁੜ ਕੇ ਗੱਲ
ਨਾਲ ਤੁਸੀਂ ਹਾਂ ਕਹਿ ਨਾ ਕਹਿ। ਹਾਂਜੀ ਜੀ ਹਾਂਜੀ ਜੀ ਹਾਂਜੀ ਜੀ, ਮੈਂ ਵੀ ਲੜ ਕੇ ਲੰਘੀ। ਮੈਂ ਕਿਹਾ ਹੁਣ ਇਹ ਵੀ ਤਾਂ ਕਹਿਣਗੇ ਸਾਨੂੰ ਵੀ ਮੇਰੀ ਵੀਡੀਓ ਪੂਰੀ ਕਰਾ ਦੋ, ਆਪਾਂ ਨੇ ਵੀ ਕਹਿਣਾ।
ਭਾਜੀ ਇਹੀ ਕਰਦਾ ਹੁੰਦਾ ਜਦ ਲੇਟ ਹੁੰਦਾ, ਹਜੇ ਨਹੀਂ ਹੈਗਾ ਮੈਥੋਂ ਟਾਈਮ।
ਆਹੋ ਫਿਰ ਇੱਕ ਉਧਰ ਕਾਣ ਤਾਂ
ਤੇ ਹੁਣ ਆਪਾਂ ਵੀ ਕਹੇ ਕਰਨਾ। ਮੈਨੂੰ ਇਹ ਗੱਲ ਨਹੀਂ ਜੇ ਕਈ ਵਾਰ ਬੰਦਾ ਸੱਚੀ ਬਿਜ਼ੀ ਹੁੰਦਾ, ਮੈਂ ਇਹ ਨਹੀਂ ਕਹਿੰਦੀ।
ਸੱਚੀਓ ਬਿਜੀ ਨਹੀਂ ਹੁੰਦਾ, ਸੱਚੀਓ ਬਿਜੀ ਤਾ
ਬਸ ਫਿਰ ਅਸੀਂ ਵੀ ਬਿਜ਼ੀ, ਅਸੀਂ ਆਪਣੀ ਵੀਡੀਓ ਪੂਰੀ ਕਰਨੀ ਹੈ। ਚਲੋ ਚਲੋ ਚਲੋ।
ਭਾਜੀ ਇਹ ਡੰਗਰਾਂ ਜਦ ਲੇਟ ਹੋ ਜਾਂਦੇ ਫਿਰ ਭਾਜੀ ਨੂੰ ਬਹੁਤ ਗੁੱਸਾ ਆਉਂਦਾ, ਫਿਰ ਨਹੀਂ ਕੋਈ ਕੰਮ ਦਿਖਦਾ ਮੈਸਾਂ ਤੋਂ ਇਲਾਵਾ, ਬਸ ਫਿਰ ਮੈਂ ਐਸਾ ਹੀ
ਉਹ ਕਿਆ ਫਿਰ।
ਗੱਲ ਮੈਂ ਉਹ ਨਹੀਂ ਕਹਿੰਦੀ, ਦੇਖੋ ਆਪਾਂ ਨੂੰ ਕਿਚਨ ਦਾ ਕੰਮ, ਆਪਾਂ ਵੀ ਬਿਜ਼ੀ ਆ, ਇੱਧਰ ਇਹਨਾਂ ਨੂੰ ਡੰਗਰਾਂ ਕੰਮ, ਇਹ ਵੀ ਬਿਜ਼ੀ ਆ, ਠੀਕ ਆ।
ਦਿਖਦੇ ਆ।
ਬਸ ਮੈਂ ਗੱਲ ਕਹਿਣੀ ਡੰਗਰਾਂ ਵਾਲਾ ਕੰਮ ਗਿਣਤੀ ਚ ਆ ਗਿਆ ਵੀ ਮੇਰਾ ਬਿਜ਼ੀ ਆ, ਆਪਣਾ ਹੱਥ ਗਿਣਤੀ ਚ ਨਹੀਂ। ਮੈਂ ਉਹ ਗੱਲ ਕਹਿਣਾ ਚਾਹੁੰਦੀ ਤੁਹਾਨੂੰ।
ਹੂੰ
ਇਹਦੇ ਬਾਰੇ ਤਾਂ ਮੈਂ ਕੋਈ ਸ਼ਬਦ
ਇਹਦਾ ਹੁਣ ਅੱਜ ਸਵੇਰੇ ਜਿਹੜੇ ਭਾਈ ਚੌਲ ਬਣਾਏ ਤੇ ਨੇ ਮੰਮੀ ਨੇ ਆਸੇ ਇਸੇ ਕਹਾੜੀ ਕਹਾੜੀ ਕਹਿੰਦਾ ਕੜਾਹੀ 'ਚ
ਬਾਈ ਮੈਂ ਤੁਹਾਨੂੰ ਗੱਲ
ਹੈ ਮੰਮੀ? ਲੈ ਭਾਈ ਇੱਧਰ ਮੰਮੀ ਲੱਗੀ ਵੀ ਆ ਸਾਡੀ ਚੁੱਲ੍ਹਾ ਲਿਪਣ ਹੈ।
ਚੁੱਲ੍ਹਾ ਲੇਪਣਾ ਭਾਈ ਹੋਰ।
ਜਿਹੜਾ ਜਿਹੜੇ ਸਵੇਰੇ ਇਸੇ ਕੜਾਹੀ 'ਚ ਮੰਮੀ ਚੌਲ ਬਣਾਏ ਤੇ ਉਹ ਉਹ ਵੀਡੀਓ ਪਈ ਮੇਰੇ ਕੋਲ ਹੈਂ। ਮੈਂ ਕਿਹਾ ਭਾਈ ਚੱਲ ਹੁਣ ਪੂਰੀ ਤਾਂ ਕਰਨੀ ਓ ਆ। ਲਓ ਜੀ ਚੁੱਲ੍ਹਾ ਮਾਤਾ ਨੇ ਲਿਪਤਾ, ਤੇ ਤਾਂ ਕਰਕੇ ਮੈਂ ਕਿਹਾ ਹੁਣ ਦੋ ਚਾਰ
ਪਤਾ ਨਹੀਂ ਪਰੋਲਾ ਫੇਰਿਆ ਭਾਈ ਚੋਲੇ ਨੂੰ ਫਿਰਨੇ ਨੂੰ ਪਰੋਲਾ।
ਚੌਲਾ ਫੇਰਿਆ ਪਰੋਲਾ
ਸਾਡੇ ਪੋਚਾ ਦੇਣਾ ਕਹਿੰਦੇ ਆ
ਪੋਚਾ, ਹਾਂ
ਆਪਾਂ, ਪੋਚਾ ਦੇਣਾ ਜਾਂ ਪੋਚਾ ਫੇਰਾ, ਪੋਚਾ
ਨਾ, ਅਸੀਂ ਪਰੋਲਾ ਕਹਿੰਦੇ ਆ।
ਪਰੋਲਾ ਬਰੋਲਾ।
ਫੇਰਦੀ ਭਾਈ। ਬਰੋਲਾ ਆ ਗਿਆ, ਬਰੋਲਾ ਦੇਤਾ, ਬਰੋਲਾ ਦੇਤਾ।
ਉਧਰ ਉਹ ਉਧਰ ਉਹ ਪਤਾ ਨਹੀਂ ਕਿਆ ਕਰਨ ਲੱਗੀ ਵੀ ਦੇਖੀ,
ਉਹ ਪਜਾਮੀ ਤੈਅ ਲਾਉਣ ਲੱਗੀ ਵੀ ਆ ਮਨਕੀਰਤ ਦੀ
ਲੈ ਕੱਲੀ ਉਹ ਲੱਗੀ ਦੇਖੀ ਲੈ
ਵਧੀਆ ਨਿਆਣਾ ਕੱਲਾ ਵੀ ਵਧੀਆ ਰਹਿੰਦਾ ਏਦਾਂ।
ਦੇਖਦੇ, ਨਾਲੇ ਉਹਨੂੰ ਆਏ ਲੱਗਦਾ ਵੀ ਆ ਵੀ ਪਤਾ ਨਹੀਂ ਮੇਰੀਆਂ ਹੀ ਗੱਲਾਂ ਕਰਦੇ ਆ। ਨੂਰੂ ਦੇਖ ਦੇਖ ਕੱਪੜੇ
ਮੱਚਦੀ ਜੀ ਹੋਈ ਪਈ ਆ ਆਪਣੀ।
ਤੇ ਫਟਾਫਟ ਕੜੀ ਕਰਕੇ ਪ੍ਰਸ਼ਾਦਾ ਬਣਾ ਕੇ ਭੇਜੀ ਜੀ।
ਧੋਂਦੀ। ਧਾਰ ਲਓ ਧਾਰ ਲਓ ਫੇ ਕੜੀ। ਮੈਂ ਵੀ ਭਾਈ ਆਪਣਾ ਇਧਰ ਬਾਪੂ ਜੀ ਦੀ ਡਿਊਟੀ ਲੱਗੀ ਵੀ ਆ ਮੇਮਣਾ ਚੱਕਣੇ ਨੂੰ।
ਪਹਿਲਾਂ ਮੈਂ ਹੱਥ ਧੋਇਆ ਮੈਂ।
ਉਹ ਮੇਮਣੇ, ਉਹ ਮੇਮਣੇ,
ਇਹ ਪਚੰਗੀ ਆ ਪਚੰਗੀ।
ਉਹ ਭਜੰਗੀ ਆ ਨੌ ਮਾਰ ਲਈ ਸਿਰ ਪਰ।
ਮਹਿਮਾਨਾਂ ਦੀ ਹੈ। ਹੋਰ।
ਹੋਰ ਨਾ ਮਾਰੀ ਜਾਂਦਾ ਆਪਣੇ।
ਓਹੋ ਨੌ ਫਿਰ ਇਹਦੇ ਕਰੋ ਕੱਟੋ।
ਹੂੰ ਉਹਦੇ ਪੁੱਤ ਨਾ ਉਹਦੇ ਕੱਟ ਦੋ ਭਾਈ ਸਵਾਰ ਕੋ।
ਨੌ ਤਾਂ ਹੈ ਨਹੀਂ, ਕੱਟ ਤੇ ਸਾਰੇ, ਮੈਂ ਪਰਸੋਂ ਦੇ ਕੱਟੇ ਵੇ ਆ, ਪਤਾ ਨਹੀਂ ਇਹਨੇ ਕਿਆ
ਇਹ ਕਾਹਦਾ ਕਿੱਕਣ ਮਾਰ ਲਿਆ।
ਨੌ ਫਿਰ ਕਿੱਦਾਂ ਮਾਰ ਲਿਆ ਇਹਨੇ?
ਹੂੰ
ਦੇਖੋ ਨੌ ਤਾਂ ਹੈ।
ਨੌ ਤਾਂ ਹੈ ਨਹੀਂ ਵੈਸੇ,
ਹੂੰ
ਪਤਾ ਨਹੀਂ ਲੱਡੂ ਜਿਹਨੇ ਕਿੱਕਣਾ।
ਬਾਹੂਬਲੀ ਆਏ।
ਬਾਹੂਬਲੀ ਆ ਸਾਡਾ ਇਹ ਲੱਡੂ ਜਾ ਲੱਡੂ ਜਾ।
ਬਾਹੂਬਲੀ ਜੀ, ਬਾਹੂਬਲੀ ਜੀ,
ਡੱਡੂ, ਇਹ ਸਾਡਾ ਡੱਡੂ ਆ ਡੱਡੂ।
ਬਾਹੂਬਲੀ ਜੀ, ਬਾਲਿਆ ਵੇਲੇ ਪੁੱਤ ਨੂੰ ਇੰਨਾ ਵਾਦੇ ਛਾਏ ਜਾਣੇ।
ਇਹ ਲੱਡੂ। ਹੂੰ
ਨਾਨੂ ਆਇਆ ਤਾਂ ਉਹ ਨਹੀਂ ਹੋਣੀ ਕਿਸੇ ਦਾ,
ਹੂੰ ਹੋ ਨਾਨੂ ਮਿਲ ਕੇ ਗਿਆ ਭਾਈ।
ਨਾਨੂ ਮਿਲ ਕੇ ਗਿਆ ਭਾਈ ਇਹਨੂੰ ਲੱਡੂ।
ਸਭ ਨਾਲੋਂ ਬੜਾ ਨਾਨੂ।
ਹਾਂ
ਹੂੰ
ਉਹ ਤੇ ਬੜਾ ਤਾਂ ਉਹ ਤੇ ਬੜਾ ਵੀ ਹੈਗਾ, ਉਹ ਖੇਤਾਂ 'ਚ ਰਹਿੰਦਾ ਜ਼ਿਆਦਾਤਰ,
ਹੂੰ
ਹੂੰ
ਉਹ ਤਾਂ ਪੜਨਾਨੂ ਆ।
ਉਹ ਆਪਣਾ ਨਾਨੂ ਆ।
ਤਾਂ ਹੀ ਕਹਿੰਦੀ ਆ ਸਭ ਨਾਲੋਂ ਬੜਾ ਨਾਨੂ ਵੀ ਹੈਗਾ।
ਨਵੇੜੋ ਨਵੇੜੋ ਕੰਮ ਜਲਦੀ ਬਣਾਓ, ਕੜੀ ਵਧੀਆ ਜੀ ਐਨ ਹੈ ਟੇਸਟੀ ਜੀ।
ਹੱਥ ਧੋਇਆ ਮੈਂ ਹੁਣ ਚੱਲਦੀ ਦੀ ਜਸਮੀਨ ਕੋਲ।
ਤੇ ਮੈਂ ਹੁਣ ਜਾ ਕੇ ਚੋਵਾਂ ਮੈਸਾਂ।
ਨਹੀਂ ਤਾਂ ਫੇਰ ਗੁੱਸਾ ਆ ਜਾਣਾ।
ਦੇਖਿਆ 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 ਦੇਖਿਆ, ਦੇਖ ਲੈ ਹੁਣ ਕਿਆ ਕਿਹਾ।
ਨਹੀਂ, ਫੇਰ ਗੁੱਸਾ ਆ ਜਾਣਾ ਉਹਨੂੰ, ਜਾਣ ਦੇ, ਜਾਣ ਦੇ।
ਗੁੱਸਾ ਨਹੀਂ, ਅੱਛਾ ਹੁਣ ਗੁੱਸਾ ਆ ਜਾਣਾ। ਦੇਖ ਲੈ ਝਿੜਕਣੇ ਕਰਦੀ ਭਾਬੀ ਮਾਂ ਵਰਗੀ ਹੁੰਦੀ, ਮਾਂ ਦੇ ਉਹ ਗੱਲ ਕਰ।
ਉਹ ਮੈਸਾਂ ਵੀ ਚੋਣੀਆਂ ਜ਼ਰੂਰੀ ਆ।
ਉਹ ਸਾਡੀ ਵੀਡੀਓ ਬਣਾਉਣੀ ਵੀ ਤੇ ਜ਼ਰੂਰੀ।
ਅੱਜ ਵਿਚਾਰੇ ਨੇ, ਮੇਰੀ ਗੱਲ ਸੁਣ, ਗੱਲ ਸੁਣ, ਅੱਜ ਵਿਚਾਰੇ ਨੇ ਇਕੱਲੇ ਨੇ ਚੋਣੀਆਂ।
ਹੋਰ ਕਿਆ, ਬਾਈ ਦੇ ਸੱਟ ਲੱਗ ਗਈ।
ਤੇਰੇ ਭਾਜੀ ਨੂੰ ਸੱਟ ਨਹੀਂ ਲੱਗੀ ਵੀ ਉਂਗਲ? ਆਹ ਤਾਂ ਉਹ ਤਾਂ ਹੈਗੀ ਆ। ਅੱਜ ਵਿਚਾਰਾ ਇਕੱਲਾ, ਫੇਰ ਵਿਚਾਰਾ ਫਸ ਗਿਆ।
ਬਿੱਟੂ ਆ ਜਾ ਯਾਰ, ਇਹਨਾਂ ਦਾ ਤਾਂ ਕੰਮ ਹੀ ਨਹੀਂ ਨਿਬੜਨਾ, ਆਪਾਂ ਤਾਂ ਚੋਈਏ।
ਹਾਂ।
ਹੋਰ ਕਿਆ ਬਿੱਟੂ।
सही बात बोले।
ਹਾਂ
ये सही बात बोले, ये काम।
ਹਾਂ ਸਹੀ ਬਾਤ ਹੈ ਕਿ ਨਹੀਂ ਬਿੱਟੂ?
हाँ, सही हकीकत बात है जी।
ਹਾਂ ਚੱਕ ਤੂੰ ਬਾਲਟੀਆਂ ਆਪਣੀਆਂ, ਆਪਾਂ ਆਪਣਾ ਕੰਮ ਕਰੀਏ ਯਾਰ।
ठीक है, मसाला खा लिए।
ਹਾਂ ਹਾਂ।